ਆ ਗਏ ਵੀ, ਆ ਗਏ, ਆ ਗਏ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਲੱਭੇ ਆਏ ਬਈ, ਲੱਭੇ ਆਏ। ਏ ਚਲੋ ਬਈ, ਪ੍ਰਧਾਨ ਪ੍ਰਧਾਨ ਨੇ ਲੇਟ ਕਰਾਇਆ ਸਾਰਾ ਨੂੰ। ਕਰ ਲੋ, ਕਰ ਲੋ, ਸਾਈਡ ਤੇ ਕਰ ਲੋ, ਕਰ ਲੋ, ਕਰ ਲੋ, ਸਾਈਡ ਤੇ ਕਰ ਲੋ ਬਾਈ।
ਤੇ ਲਾਓ ਮੇਨ ਤੇ।
ਤੁਹਾਡਾ ਧੰਨਵਾਦ, ਤੁਸੀਂ ਜਗ੍ਹਾ ਰੋਕ ਕੇ ਰੱਖੀ ਸਾਡੇ ਵਾਸਤੇ।
ਟੇਬਲ ਲਾਓ।
ਉਹ ਸਿੱਧੀ ਲੈ ਕੇ, ਸਿੱਧੀ ਲੈ ਕੇ।
ਇੱਧਰ ਨੂੰ ਕਰਨੀ ਗੱਡੀ। ਹੁਣ ਅੱਗੇ ਉਹਨਾਂ ਨੂੰ ਕਾਹਲੀ ਪੈ ਗਈ। ਆਓ ਜੀ ਸਾਧ ਸੰਗਤ ਜੀ, ਕਿੱਥੇ ਰਹਿ ਗਏ ਸੀ? ਸੇਵਾਦਾਰਾਂ ਦੀ ਬਹੁਤ ਵੱਡੀ ਤਪੱਸਿਆ ਜੀ ਇਹ ਸਾਡੀ। ਚਲੋ ਜੀ ਚਲੋ, ਇੱਕ ਕੁਇੰਟਲ ਦੇ ਦੁੱਧ ਨੂੰ ਪ੍ਰਧਾਨ ਇਕੱਲਾ ਹੀ ਖਿੱਚੀ ਫਿਰਦਾ ਵਾ।
ਬਾਬਾ ਮਗਰ ਉੱਤੇ ਪਾਣੀ ਆ, ਬਾਬਾ ਮਗਰ ਜਾਏਗਾ, ਪਾਣੀ ਆ।
ਪਾਣੀ ਦਾ ਪੈਪ ਨਹੀਂ ਲੱਗਦਾ ਇੱਥੇ ਕਿਤੇ?
ਨਾਲ ਹੀ ਆ ਜੀ ਮੁੜ ਕੇ। ਅੰਕਲ ਦਾ ਖਾਣਾ ਸਾਡੀ ਆਪਣੇ।
ਇਹਦੇ ਪੈਪ ਪਿਆ ਇੱਕ।
ਪੈਪ ਹੈਗਾ, ਲੈ ਕੇ ਆਏ ਸੀਗੇ ਆਪਾਂ।
ਪਾਣੀ ਵਾਲਾ ਹੀ ਆ ਮੈਨੂੰ ਲੱਗਦਾ, ਪਾਣੀ।
ਪਾਣੀ ਵਾਲਾ ਪੈਪ ਆ, ਪਰ ਟੂਟੀ ਲੱਗੀ।
ਟੂਟੀ ਸੀਗੀ ਅੱਗੇ ਨਿੱਕੇ, ਮੈਂ ਕਹਿੰਦਾ ਇੱਥੇ ਸੀਗੀ ਯਾਰ, ਹਨਾ? ਟੂਟੀ ਸੀਗੀ ਤਾਂ ਸੀਗੀ ਨਿੱਕੇ, ਇੱਥੇ ਸੀਗੀ ਨਹੀਂ।
ਚਲੋ ਜੀ, ਪੱਠਿਆਂ ਪੁੱਠਿਆਂ ਲੱਗ ਗਈਆਂ, ਦੇਗੇ ਦੂਗੇ ਚਾੜ ਲਏ ਤੇ ਧੋਣ ਲੱਗੇ ਹੋਏ ਹੁਣ ਬਸ।
ਬਸ ਕੋਈ ਨੀ, ਥੱਲੇ ਨਹੀਂ ਲੱਗੂਗਾ, ਉਹ ਥੱਲੇ ਨਹੀਂ ਲੱਗੂ ਦੁੱਧ।
ਇਹਨੂੰ ਬੰਦ ਹੀ ਕਰਤਾ ਜੀ ਮੈਂ, ਹਲੇ ਬਹੁਤ ਚੜ੍ਹਦੀ ਹੈ।
ਬੰਦ ਕਰ ਦੋ। ਬੰਦ ਕਰਤੀ,
ਬੰਦ ਕਰਤੀ ਆ, ਉਹਦੀ ਚੜ੍ਹਦੀ ਬਹੁਤ। ਦੁੱਧ ਪਾ ਲੈਣ ਤੋਂ ਫਿਰ ਐਡਵਾਂਸ ਹੋ ਜਾਊਗਾ ਕੰਮ, ਫੇਰ ਚਲਾਵਾਂਗੇ।
ਪੈਕਟਾਂ ਦੇ ਕਾਹਦੇ ਗੁੱਸਾ ਲਾਈ ਜਾਂਦੇ ਹੋ?
ਆਪਣੀ ਕੁਦਰਤ ਵਿੱਚ ਇੱਕ ਇਹੋ ਜਿਹੀ ਤਸਵੀਰ ਬਣਾਈ। ਇੱਕ ਪਾਸੇ ਭਾਈ ਦਇਆ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਸਮੇਤ ਪਹਿਲੀ ਵਾਰ ਅੰਮ੍ਰਿਤ ਛਕਾਇਆ, ਤੇ ਦੂਜੇ ਪਾਸੇ ਬੰਦਾ ਸਿੰਘ ਬਹਾਦਰ, ਜਿਸ ਨੂੰ ਆਖਰੀ ਵਾਰ ਗੁਰੂ ਸਾਹਿਬ ਨੇ ਆਪਣੀ ਹਜ਼ੂਰੀ ਵਿੱਚ ਪੰਜਾਂ ਪਿਆਰਿਆਂ ਦੇ ਰਾਹੀਂ ਅੰਮ੍ਰਿਤ ਦੀ ਦਾਤ ਬਖਸ਼ੀ।
ਤੇ ਬੇਨਤੀ ਤੁਹਾਨੂੰ ਇਹ ਹੈ ਵੀ ਆਪਣੇ ਅੰਦਰ ਪਿਆਰ ਭਰ ਕੇ ਜਾਓ, ਤਾਂ ਕਿ ਸਾਡੇ ਬੱਚਿਆਂ ਅੰਦਰ, ਸਾਡੇ ਪੋਤਿਆਂ ਪੜੋਤਿਆਂ ਤੱਕ ਜੋ ਇਹ ਪਿਆਰ ਹੈ ਉਹ ਉਹਨਾਂ ਤੱਕ ਜਾਵੇ। ਇਹ ਸਤਿਗੁਰੂ ਸਾਡੇ ਸਾਰਿਆਂ ਉੱਤੇ ਕਿਰਪਾ ਕਰੇ। ਸੋ ਬੇਨਤੀ ਹੈ ਸਾਰੀ ਸੰਗਤ ਨੂੰ ਬਹੁਤ ਪਿਆਰ ਨਾਲ, ਗੁਰੂ ਕੇ ਗੁਰੂ ਘਰਾਂ ਦੇ ਸੇਵਾਦਾਰਾਂ ਨੇ ਹਾਜ਼ਰੀਆਂ ਭਰੀਆਂ ਹਨ, ਉਹਨਾਂ ਵਿੱਚ ਬਾਬਾ ਨਰਿੰਦਰ ਸਿੰਘ ਜੀ ਭਨੌਰਾ ਸਾਹਿਬ ਤੋਂ ਆਏ, ਬਹੁਤ ਬਹੁਤ ਧੰਨਵਾਦ।
ਪੌਣੇ ਬਾਰਾਂ ਹੋ ਗਏ ਜੀ।
ਬਾਬਾ ਕਸ਼ਮੀਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਰਨਾਲ ਤੋਂ ਆਏ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਭਾਈ ਗੁਰਮੁਨੀਨ ਸਿੰਘ ਜਿਨ੍ਹਾਂ ਨੇ ਕਲਾਸੀਕਲ ਕੀਰਤਨ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਸੁਰਿੰਦਰ ਸਿੰਘ ਜੀ ਫਤਿਹਗੜ੍ਹ ਸਾਹਿਬ ਜੋ ਗ੍ਰੰਥੀ ਸਾਹਿਬਾਨ ਦੀ ਸੇਵਾ ਕਰਦੇ ਹਨ,
ਲਓ ਜੀ, ਲੰਗਰ ਸ਼ੁਰੂ ਕਰਨ ਲੱਗੇ ਆ। ਪ੍ਰਧਾਨ ਸਾਹਿਬ ਨੇ ਕਰਤੀ ਅਰਦਾਸ।
ਸਤਿਗੁਰੂ
ਬਾਬਾ ਜੀ, ਖਾਤਾ ਪਾ ਦਿਓ।
ਬਾਬਾ ਰਾਮ ਜੀ ਜੰਗੀਰ ਵਾਲਿਆਂ ਨੂੰ, ਸੋ ਇਹ ਵੀ ਇਹਨਾਂ ਨੇ ਵੀ ਹਾਜ਼ਰੀ ਭਰੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਗ੍ਰੰਥੀ ਰਾਗੀ ਢਾਡੀ ਪ੍ਰਚਾਰਕ ਸਾਹਿਬਾਨ ਸੰਗਤੀ ਰੂਪ ਵਿੱਚ ਆਏ ਹਨ, ਸਭ ਦਾ ਧੰਨਵਾਦ ਹੈ। ਸਾਰਿਆਂ ਦਾ ਕੋਟਾਨ ਕੋਟ ਸ਼ੁਕਰ ਹੈ। ਆਓ ਸਾਰੀ ਸੰਗਤ ਅਰਦਾਸ ਵਿੱਚ ਸਾਵਧਾਨ ਹੋਵੋ ਜੀ। ਸਰਬੱਤ ਬੋਲੇ
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ। ਪ੍ਰਧਾਨ ਸਾਹਿਬ, ਕਰੋ ਸ਼ੁਰੂਆਤ।
ਚਲੋ ਵੀ ਚਲੋ ਪ੍ਰਿੰਸ।
ਤੇਰੇ ਸਾਹਮਣੇ ਮੈਂ ਵੀ
ਚਲੋ ਵੀ ਚਲੋ ਚਲੋ ਮੁੰਡਿਓ ਚਲੋ। ਚਲੋ ਵੀ ਚਲੋ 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 ਪ੍ਰਧਾਨ ਸਾਹਿਬ ਚਲੋ।
ਕਿਹੜਾ
ਮੱਠੀ ਆ, ਖੋਲੋਗੇ ਕੰਮ?
ਗੱਡੀ ਅੱਡੇ ਨੂੰ ਗੱਡੀ
ਨਾ ਮੈਨੂੰ ਫੜਾ ਦੇ, ਮੈਂ ਰੱਖ ਦਿੰਦਾ, ਕੋਈ ਨਹੀਂ।
ਰੱਖ ਦੇਗਾ ਇੱਧਰ ਜਾ ਹੁਣ ਰੱਖ।
ਛੱਡ ਦੇ, ਛੱਡ।
ਨਿਕਲ ਜਾਏਗਾ।
ਨਾ ਨਾ ਬਸ ਬਸ ਓਕੇ ਆ, ਫੁੱਲ ਆ ਕੰਮ ਬਾਬਾ ਵੀਰੇ, ਫੁੱਲ ਆ ਕੰਮ।
ਉਹ ਤੇਜ਼ ਹੀ ਆ, ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ ਵੀਰੇ। ਉਧਰ ਹੈ ਨਹੀਂ ਕੋਈ ਹੋਰ ਲੰਗਰ। ਓਏ ਉਧਰ ਕੋਈ ਹੋਰ ਲੰਗਰ ਹੈ ਨਹੀਂਗਾ ਇੱਧਰ। ਹਿੰਮਤ ਮਾਰੋ, ਸ਼ਕਤੀਮਾਨ ਬਣੋ, ਸ਼ਕਤੀਮਾਨ।
ਚੱਕੀ ਚਲੋ ਵੀਰੇ, ਇਹਦੇ ਥੱਲੇ ਇੱਟ ਦੇ ਦੇਣੇ ਇੱਕ। ਬਸ ਵੜਦੇ ਤੂੰ।
ਚੱਕਣਾ ਤਾਂ ਹੈਗਾ ਪਰ ਉਹ ਕੇਟਲੀ ਨਾਲ ਚੱਕਣਾ, ਮੈਂ ਹੋਰ ਕਿਤੇ ਹੱਥ ਹੁੱਥ ਪਾ ਲੂੰ ਇਹ ਚ।
ਬੜਾ ਟੇਸਟ ਦੇਖਿਆ, ਬਹੁਤ ਵਧੀਆ, ਬਹੁਤ ਹੀ ਵਧੀਆ ਕਹਿੰਦੇ।
ਖਾਲਸਾ ਜੀ ਪੈਕਟ ਗਿਣਨ ਲੱਗੇ ਹੋਏ ਹੋ? ਹਾਂ, ਫਿਰ ਦੋ ਦੋ ਚੱਕ ਲਓ, ਦੋ ਦੋ ਚੱਕ ਲਓ ਫਿਰ।
ਉਹ ਫਿਰ ਆ ਭਰ ਜਾਣਾ ਜ਼ਿਆਦਾ, ਇਹ ਨਾ ਉਲਰ ਜੇ।
ਇਹ ਵੀ ਠੀਕ ਆ।
ਪਾਓ ਬਈ ਪਾਓ, ਸੰਗਤ ਖੜੀ ਆ ਬਈ, ਸੰਗਤ ਖੜੀ ਆ ਬਈ। ਪੈਕਟ ਤਾਂ ਕਿੱਥੇ ਗਏ ਜਾਣੇ ਆ।
ਚਲੋ ਵੀ ਚਲੋ ਚਲੋ, ਹੌਲੀ ਹੌਲੀ ਨਾ ਕਰੋ ਕੰਮ, ਚਲੋ ਚਲੋ ਤੇਜ਼ ਤੇਜ਼।
ਆਜੋ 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 ਰਿਪੋਰਟਰ ਸਾਹਿਬ ਖਿੱਚ ਕੇ ਗੱਲਬਾਤ ਹੁੰਦੀ ਹੈ। ਕੜਾਹੀ ਟੇਢੀ ਆ ਥੋੜੀ।
ਲਓ ਜੀ, ਗੁਰੂ ਮਹਾਰਾਜ ਦੀ ਬਖਸ਼ੀ ਹੋਈ ਸੇਵਾ, ਮਹਾਰਾਜ ਨੇ ਭਾਗ ਲਾਤੇ ਤੇ ਸੰਗਤ ਹੁਮ ਹੁਮਾ ਕੇ ਪਹੁੰਚ ਰਹੀ ਹੈ।
Very good, very good, very good.
ਪ੍ਰਧਾਨ ਸਾਹਿਬ ਜੀ, ਸੰਗਤ ਹੁਮ ਹੁਮਾ ਕੇ ਪਹੁੰਚ ਰਹੀ ਹੈ ਤੁਹਾਡੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਰਿਓ ਵਾਧਾ ਜੀ। ਹੋ ਗਿਆ ਵਾਧਾ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਇਹਨੂੰ ਕੀ ਹੋ ਗਿਆ, ਫੋਕਸ ਚੱਕਣੋਂ ਹਟ ਗਿਆ। ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ।
ਫਤਹਿਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ, ਸ਼ਹੀਦਾਂ ਦੀ ਧਰਤੀ ਦੇ ਉੱਤੇ ਗੁਰੂ ਮਹਾਰਾਜ ਜੀ ਦੇ ਵੱਲੋਂ ਬਖਸ਼ੀ ਹੋਈ ਸੇਵਾ ਸੇਵਾ ਦੁੱਧ ਦਾ ਲੰਗਰ ਚੱਲ ਰਿਹਾ ਜੀ। ਵਾਹਿਗੁਰੂ।
ਉਹ ਤਾਂ ਬਣੀ ਜਾਣੀ ਆ। ਆ ਦੇ ਆ ਗਿਆ।
ਕੀ ਹੋ ਗਿਆ?
ਮੂਰਤੀ ਆ ਤੇਰੇ ਸੰਗਤ ਨਹੀਂ ਬਣਾ।
ਮੈਂ ਬਣਾ ਲਈ, ਇੱਥੋਂ ਬਣਦੀ ਆ।
ਕੈਮਰੇ ਵਾਲੇ ਦੀ ਬਹੁਤ ਡਿਮਾਂਡ ਬਹੁਤ ਆ। ਇੱਧਰ ਪਾਇਆ ਚਮਚੇ, ਇੱਧਰ ਪਾਇਆ ਦੇਖ ਇੱਧਰ।
ਕੇਸਰ ਪਾ ਤਾਂ ਦਿੱਤਾ, ਪਾਇਆ ਨਹੀਂ ਕੇਸਰ? ਕੇਸਰ ਫੜਾਇਆ ਤਾਂ ਸੀਗਾ ਕਿਸੇ ਨੂੰ ਇੱਥੇ। ਵਾਹਿਗੁਰੂ।
ਡੂਨੇ ਵਰਤਾਈ ਚਲੋ ਯਾਰ, ਤੇ ਡੂਨੇ ਕੱਲੇ ਡੂਨੇ ਖਾਈ ਚਲੋ, ਆਪੇ ਪਾਈ ਜਾਣੇ ਅਗਲੇ ਨੇ।
ਆ ਛੋਟੇ ਛੋਟੇ ਜਵਾਕ ਜੇ ਖੜੇ ਸੀ ਇੱਥੇ, ਉਹਨਾਂ ਨੂੰ ਕਹਿ ਦੇਣਾ ਸੀਗਾ ਯਾਰ ਥੱਲੇ ਡੁੱਲੇ ਵਾਲੇ।
ਕੋਮਲ, ਕੋਮਲ, ਡੂਨੇ ਵਰਤਾਓ ਇੱਧਰ ਆ ਕੇ, ਡੂਨੇ ਵਰਤਾਓ ਇੱਧਰ ਆ ਕੇ। ਆ ਜਾਓ, ਆ ਜਾਓ, ਦੁੱਧ ਪਾਈਏ। ਆ ਜਾਓ, ਆ ਜਾਓ, ਆ ਜਾਓ।
ਇਹ ਗਰਮ ਹੋ ਗਿਆ ਨਾ ਤਾਂ ਇਹ ਤੋਂ ਦੁੱਧ ਕੱਢ ਦਿਓ, ਇਹ 'ਚ ਹੋਰ ਪਾ ਲਓ।
ਇੱਧਰ ਦੀ ਐਂਟਰੀ ਆ।
ਬਾਲਟੀ ਨਾਲ ਦੁੱਧ ਕੱਢ ਇਧਰੋਂ,
ਅਸੀਂ ਵੀ ਐਂਟਰੀ ਤੁਹਾਡੇ ਵਾਂਗੂ ਰੱਖੀ ਹੋਈ ਆ,
ਇਹ 'ਚ ਹੋਰ ਪਾ ਲਓ।
ਅਸੀਂ ਛੋਟੀ ਰੱਖੀ ਹੋਈ ਆ ਪਰ। ਅਰਵਿੰਦਰ ਦੇ ਦੁੱਧ ਵਾਲੇ ਇੱਧਰ।
ਪ੍ਰਧਾਨ ਸਾਹਿਬ, ਕੁਛ ਕਹਿਣਾ ਚਾਹੋਗੇ?
ਆਪਣਾ ਵੀ ਅਮਰੀਕਾ ਦਾ ਹੀ ਆ।
ਕੁਛ ਕਹਿਣਾ ਚਾਹੋਗੇ?
ਹਾਂਜੀ,
ਕੁਛ ਕਹਿਣਾ ਚਾਹੋਗੇ
ਬਾਬੇ ਦੀ ਕਿਰਪਾ ਪੂਰੀ ਬਖਸ਼ ਰਹੀ ਆ, ਪੂਰੇ ਨਜ਼ਾਰੇ ਚੱਲਦੇ ਪਏ ਨੇ ਬਾਬੇ ਦੀ ਕਿਰਪਾ ਨਾਲ।
ਤੁਸੀਂ? ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਹਰ ਸਾਲ ਤੁਸੀਂ ਆਉਂਦੇ ਹੋ, ਮਹਾਰਾਜ ਵੱਲੋਂ ਬਖਸ਼ੀ।
ਮਾਹੀ ਥੋੜਾ ਉਹਨੇ ਮਾਰੇ ਲੈ ਆਉਂਦੇ ਬਸ ਤੇ
ਹਾਂ,
ਮੈਂ ਆ ਬਾਈ ਇਹਨਾਂ ਨੇ ਲੰਗਰ ਲਾਉਂਦੇ ਨੇ, ਮੈਂ ਤੁਹਾਤੋਂ ਸਿੱਖੇ ਹੋਇਆ ਸੀ। ਮੈਂ ਕਿਹਾ ਜਿਹੜਾ ਸ਼ੱਕਰ ਵਾਲਾ ਬਣਾਉਂਦੇ ਆ,
ਮੇਰੀ ਵਾਰ ਅਸੀਂ ਪੀਤਾ ਸੀਗਾ, ਅਸੀਂ ਤਾਂ ਪਿਛਲੀ ਵਾਰ ਛਕ ਆਇਆ ਛਕ ਕੇ ਆਏ ਸੀਗੇ, ਬਹੁਤ ਵਧੀਆ ਸੀ। ਅਸੀਂ ਆਪੇ ਅੱਜ ਤੋਂ
ਸਾਨੂੰ ਇਹ ਸੀਗਾ ਵੀ
ਇਹ ਭਾਈ ਸਾਹਿਬ ਜੀ ਆਹ ਆਪਣੇ ਪਿੱਛੇ ਲੰਗਰ ਲਾਉਂਦੇ ਨੇ ਤੇ ਬਹੁਤ ਵਧੀਆ ਲੰਗਰ ਹੁੰਦਾ ਇਹਨਾਂ ਦਾ। ਤੇ ਸ਼ਾਇਦ ਬਾਈ ਨੂੰ ਦੇਖੇ ਕਈਆਂ ਨੂੰ ਯਾਦ ਆ ਜਾਊਗਾ, ਜਿੰਨੇ ਜਿਹੜੇ ਮੱਥਾ ਟੇਕਣ ਜਾਂ ਇੱਥੇ ਗੁਰੂ ਘਰ 'ਚ ਇੱਥੇ ਲੰਗਰ ਛਕਣ ਆਏ ਹੋਣਗੇ। ਹਰ ਸਾਲ ਇਹਨਾਂ ਕੋਲ ਹੀ ਲੰਗਰ ਲੱਗਦਾ ਹੁੰਦਾ ਆਪਣਾ। ਇਹ ਆ ਗਿਆ ਜੀ ਆਪਣਾ ਖੰਡਾ ਚੌਂਕ, ਬਿਲਕੁਲ ਖੰਡਾ ਚੌਂਕ ਵਾਲੇ ਕਾਰਨਰ ਦੇ ਉੱਤੇ ਤੇ ਬਿਲਕੁਲ ਨਾਲ ਹੀ।
ਥੱਲੇ ਤਾਰ ਲੈਣਾ ਥੋੜਾ ਜਿਹਾ, ਮਤਲਬ ਜਦੋਂ ਦੇਣ ਲੱਗਣਾ ਜੀ, ਬਸ ਉਦੋਂ ਚ ਪਾ ਕੇ ਸ਼ੱਕਰ ਵਾਰ ਹਿਲਾ ਹਿਲਾ ਦੇਣਾ ਮਾੜਾ ਜਿਹਾ।
ਚਲੋ,
ਉਹ ਦਰਬਾਰ ਸਾਹਿਬ ਵਾਲੇ ਦਰਬਾਰ ਸਾਹਿਬ ਵਾਲੇ ਨਾ ਇੱਥੇ ਪਾਉਂਦੇ, ਉਹ ਵੀ ਇੱਕਣੀ ਕਰਦੇ ਨੇ। ਉਹ ਜਦੋਂ ਉਹ ਗਰਮ ਕਰ ਲੈਂਦੇ ਨਾ, ਉਹ ਬਾਅਦ ਚੋਂ
ਠੰਡ ਵੀ ਬਹੁਤ ਹੋ ਗਈ ਆ ਹੁਣ, ਧੁੰਦ ਵੀ ਡਿੱਗ ਪਈ ਆ ਤੇ ਸੰਗਤ ਆ ਰਹੀ ਆ। ਮਿੱਠੇ ਮਿੱਠੇ ਦੁੱਧ ਦਾ ਪ੍ਰਸ਼ਾਦ, ਹੋਰ ਆਪਣੇ ਕੋਲ ਕੀ ਹੈ, ਬਿਸਕੁਟ, ਰਸ। ਵਾਹਿਗੁਰੂ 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 ਵਾਹਿਗੁਰੂ। ਇਹ ਨਿੱਕੇ ਹੋਣਾ ਦਾ ਵੱਡਾ ਉਪਰਾਲਾ ਵਾ।
ਹਟ ਪਿੱਛੇ ਸਾਈਡ ਤੇ, ਹਟ ਪਿੱਛੇ, ਹਟ ਪਿੱਛੇ।
ਆਓ ਜੀ ਆਓ ਪ੍ਰਧਾਨ ਸਾਹਿਬ, ਆਓ ਜੀ, ਆਓ ਆਓ ਜੀ ਆਓ।
ਉਹ ਥੱਲੇ ਲਾ ਲੈਂਦੇ ਜਾਂ ਉਹਦੇ ਤੇ ਰੱਖ ਲੈਂਦੇ ਆ, ਦੁੱਧ ਗਰਮ ਕਰੀਏ ਇਹਦੇ ਤੇ।
ਉਹਨੂੰ ਏਦਾਂ ਕਰੋ ਨਾ, ਉਹਨੂੰ ਲਵੇ ਕਰਕੇ ਰੱਖ, ਉਹਨੂੰ ਲਵੇ ਕਰਕੇ ਰੱਖ
ਉਹਨੂੰ ਥੱਲੇ ਲਾ ਲੈਂਦੇ ਆ, ਗੈਸ ਲਵੇ ਕਰਕੇ ਰੱਖ ਲੈਂਦੇ ਆ ਉਹਨੂੰ, ਨਾਲੇ ਨੇੜੇ ਜਿਹੇ ਕਰਕੇ।
ਸੋ ਜਿਹਦੀ ਜਿਹਦੀ ਡਿਊਟੀ ਲਾਈ ਆ ਗੁਰੂ ਮਹਾਰਾਜ ਨੇ, ਆਪਣੀ ਆਪਣੀ ਡਿਊਟੀ ਭੁਗਤਾ ਰਿਹਾ ਵਾ ਉਹ।
ਆਹ ਵਾਲਾ ਪਤੀਲਾ ਖਾਲੀ ਹੋ ਗਿਆ ਜੀ, ਤੁਸੀਂ ਇਹਨੂੰ ਚੜਾ ਲਓ, ਉਹਨੂੰ ਥੱਲੇ ਲਾ ਲਿਓ।
ਹਾਂਜੀ ਬਿਲਕੁਲ ਜੀ, ਇਦਾਂ ਹੀ ਕਰੋ, ਇਦਾਂ ਹੀ ਕਰੋ, ਇਦਾਂ। ਤੇ ਅੱਜ ਮਿਤੀ ਛੱਬੀ ਬਾਰਾਂ ਦੋ ਹਜ਼ਾਰ ਪੱਚੀ, ਫਤਿਹਗੜ੍ਹ ਸਾਹਿਬ ਤੇ ਨੀਅਰ ਖੰਡਾ ਚੌਂਕ। ਖੰਡਾ ਚੌਂਕ ਦਾ ਵੀ ਥੋੜ੍ਹਾ ਜਿਹਾ ਲੈ ਲਈਏ। ਇਹ ਆ ਰਿਹਾ ਖੰਡਾ ਚੌਂਕ। ਵਾਹਿਗੁਰੂ। ਤੇ ਸਮਾਂ ਹੋ ਗਿਆ ਜੀ ਇਸ ਟਾਈਮ ਬਾਰਾਂ ਵੱਜ ਕੇ ਸੱਤ ਮਿੰਟ, ਜਾਣੀ ਕਿ ਛੱਬੀ ਤਰੀਕ, ਛੱਬੀ ਤਰੀਕ ਦਾ ਮੈਂ ਗਲਤ ਕਹਿ ਗਿਆ, ਸਤਾਈ ਤਰੀਕ ਹੋ ਗਈ ਹੁਣ। ਤੇ ਸਤਾਈ ਤਰੀਕ ਅਰਲੀ ਮਾਰਨਿੰਗ ਸਵੇਰ ਦਾ ਟਾਈਮ ਆ। ਸੇਵਾਦਾਰ ਆਪਣੇ ਆਪਣੀ ਡਿਊਟੀਆਂ ਸੰਭਾਲ ਕੇ ਲੱਗੇ ਹੋਏ ਆ ਤੇ ਮੈਂ ਮੁੱਖ ਸੇਵਾਦਾਰ ਨੇ ਆਪਣੀ ਡਿਊਟੀ ਸੰਭਾਲੀ ਹੋਈ ਆ। ਚਲੋ ਵੀ ਚਲੋ ਮੁੰਡਿਓ, ਸ਼ਕਤੀਮਾਨ ਬਣੋ, ਸ਼ਕਤੀਮਾਨ।
ਆ ਕੇਸਰ ਦਾ ਪਾ ਦੇ ਥੋੜਾ ਜਿਹਾ। ਜੱਗ ਉੱਪਰ ਰੱਖ, ਜੱਗ ਉੱਪਰ ਰੱਖ ਯਾਰ, ਫੇਰ ਲੋੜ ਪੈਣੀ ਹੈ ਇੱਥੇ ਰੱਖ ਉੱਪਰ। ਇਹ 'ਚ ਕੀ ਆ?
ਇਹ ਹੁਣ
ਉੱਪਰ ਰੱਖ ਦੇ।
ਵਾਹਿਗੁਰੂ ਜੀ। ਸ਼ਹੀਦਾਂ ਦੀ ਧਰਤੀ ਫਤਹਿਗੜ੍ਹ ਸਾਹਿਬ ਤੇ ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ। ਆਹ ਕੀ ਚੱਕੀ ਜਾਂਦੇ ਨੇ? ਇਹ ਕੀ ਇਹਨਾਂ ਚ? ਅੱਛਾ ਹੋਊਗਾ ਬੇਰ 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 ਝਾੜੀਆਂ ਵਾਲੀ ਬੇਰ। ਕੋਈ ਗੱਲ ਨਹੀਂ, ਰੱਖ ਦੋ ਵੀਰੇ, ਇੱਥੇ ਚੱਕ ਲਾਂਗੇ ਅਸੀਂ। ਕੋਈ ਨਹੀਂ, ਕੋਈ ਨਹੀਂ, ਰੱਖ ਦੋ। ਕੋਈ ਨਹੀਂ, ਉਧਰ ਪਰਲੀ ਸਾਈਡ ਰੱਖੇ ਹੋਇਆ ਨਾ ਡੱਬਾ, ਉਹ ਪਰਲੇ ਪਾਸੇ ਰੱਖਿਆ ਹੋਇਆ ਵਾ। ਆਜੋ ਆਜੋ ਸੰਗਤ ਜੀ, ਦੁੱਧ ਛਕ ਕੇ ਜੀ, ਦੁੱਧ ਛਕ ਕੇ ਆਜੋ, ਆਜੋ ਸੰਗਤ ਜੀ, ਦੁੱਧ ਛਕ ਕੇ।
ਸਤਿ ਸ੍ਰੀ ਅਕਾਲ ਜੀ।
ਚਮਚਾ ਲੈ ਲੈ ਵੀਰੇ ਇੱਥੋਂ, ਚਮਚਾ ਚੱਕ ਲਓ, ਚਮਚਾ ਚੱਕ ਲਓ ਵੀਰੇ ਇੱਥੋਂ।
ਵੀਰੇ ਮੈਨੂੰ ਫੜਾਓ ਚਮਚੇ, ਮੈਨੂੰ ਫੜਾ ਦਿਓ, ਮੈਂ ਇੱਧਰ ਦਈ ਜਾਂਦਾ, ਚਮਚੇ ਫੜਾਓ।
ਫੜਾਈ ਚੱਲੋ, ਨਾਲ ਹੀ ਨਾਲ ਚਮਚੇ ਫੜਾਈ ਚੱਲੋ। ਮੈਂ ਤੁਹਾਨੂੰ ਕਿਹਾ ਸੀ ਤੁਹਾਨੂੰ ਟਾਈਮ ਨਹੀਂ ਲੱਗਣਾ ਹੈਗਾ। ਪਿੱਛੇ ਹੈ ਹੀ ਨਹੀਂ ਲੰਗਰ ਕੋਈ, ਹੈ ਨਹੀਂਗਾ ਹਨਾ, ਤਾਂ ਕਰਕੇ ਪਿੱਛੇ ਹੈ ਨਹੀਂਗਾ ਲੰਗਰ ਕੋਈ ਵੀ। ਸਿਰਫ ਬਿਸਕੁਟ ਬੁਸਕੁਟਾਂ ਵਾਲਾ ਲੰਗਰ ਆ, ਹੋਰ ਕੋਈ ਲੰਗਰ ਨਹੀਂ ਹੈਗਾ ਇੱਥੇ।
ਸੰਗਤ
ਸੰਗਤ ਨੇ ਮੈਨੂੰ ਪਤਾ ਸੀ ਤੈਨੂੰ ਆਉਣਾ ਹੀ ਆਉਣਾ ਵਾ। ਕਰ ਕਰ ਆ ਵਾ ਜੀ। ਸਾਰੇ ਸੇਵਾਦਾਰਾਂ ਨੇ ਆਪਣੀ ਆਪਣੀ ਡਿਊਟੀ ਬਾਖੂਬੀ ਨੂੰ ਸੰਭਾਲੀ ਹੋਈ ਆ। ਮੈਂ ਮੁੱਖ ਸੇਵਾਦਾਰ।
ਬਾਈ ਜੀ
ਲੈ ਜਾਓ, ਲੈ ਜਾਓ, ਲੈ ਜਾਓ, ਕੋਈ ਚੱਕਰ ਨਹੀਂ। ਉਹ ਫਿਰ ਛੇਤੀ ਠੰਡਾ ਹੋ ਜਾਊਗਾ ਇਹ, ਨਹੀਂ ਤਾਂ ਆ ਛੋਟਾ ਰੱਖ ਲਓ, ਆਹੋ ਉਹ ਰੱਖ ਲਓ ਛੋਟਾ।
ਤੁਸੀਂ ਖੜੋ ਨਾ, ਚੱਕ ਚੱਕ ਕੇ ਪਾਈ ਚੱਲੋ, ਮੈਂ ਤੁਹਾਡਾ ਕੰਮ ਦੇਖਣਾ, ਜਾਮੋ ਨਹੀਂ ਦੇਖਣਾ। ਚਲੋ ਚਲੋ। ਥੋੜਾ ਥੋੜਾ ਪਿੱਛੇ ਹੋ ਜਾਓ ਸਾਧ ਸੰਗਤ ਜੀ, ਥੋੜਾ ਥੋੜਾ ਪਿੱਛੇ ਹੋ ਜਾਓ। ਕਿੱਦਾਂ ਜੀ, ਕਿੱਦਾਂ? ਵਧੀਆ ਬਣੇ ਹੋਏ ਆ, ਕਰਾਰੇ ਆ।
ਬਾਬੇ ਦੀ ਕਿਰਪਾ ਪੂਰੀ, ਬਾਬੇ ਬਾਬੇ ਦੀ ਕਿਰਪਾ ਨਾਲ ਕੇਸਰ ਵਾਲਾ ਚੱਲਦਾ ਜੀ।
ਕੇਸਰ ਵਾਲਾ ਦੁੱਧ ਚੱਲਦਾ ਜੀ, ਸਾਫ ਦੁੱਧ, ਡਰਾਮਾ ਦੁੱਧ, ਸ਼ੱਕਰ।
ਇਹ ਆ ਕੇਸਰ ਵਾਲਾ।
ਇਹੀ ਆ,
ਕੇਸਰ ਵਾਲਾ ਦੁੱਧ। ਕੇਸਰ ਕੌਣ ਆ? ਜਿਹੜਾ ਉਹ ਤਿੰਨ ਡਰਮ ਲੈ ਕੇ ਗਿਆ ਸੀ, ਉਹ ਕੇਸਰ ਦੀ ਗੱਲ ਕਰਦੇ ਹੋ? ਹੈ,
ਕਾਲੀ ਡਰਮ ਤੇ ਪਹਿਲਾਂ ਵਾਲੀ ਆਪਾਂ ਨਾ।
ਉਹ ਤਾਂ ਕਦੋਂ ਦਾ ਮੁੱਕ ਗਿਆ। ਕਹਿੰਦੇ ਕੇਸਰ ਵਾਲਾ ਦੁੱਧ ਚੱਲਦਾ, ਕੇਸਰ ਵਾਲਾ, ਕੇਸਰ ਵਾਲਾ।
ਉਹ ਜੱਗਾਂ ਨਾਲ ਭਰ ਮੈਂ ਕਹਿੰਦਾ ਜੀ, ਜੱਗਾਂ ਨਾਲ।
ਹੈਂ?
ਆਹ ਜੱਗ ਪਏ ਨੇ ਦੁੱਧ।
ਲਿਆਓ, ਮੈਂ ਪਾਉਣਾ ਯਾਰ।
ਚਲੋ ਵੀ ਚਲੋ ਚਲੋ ਮੁੰਡਿਓ, ਚਲੋ ਚਲੋ, ਵਾਹਿਗੁਰੂ ਜੀ, ਚਲੋ ਚਲੋ, ਰੁਕੋ ਨਾ।
ਲੰਗਰ ਚਾਹੀਦਾ ਆਪਾਂ ਨੂੰ ਚਾਹ ਪਕੌੜੇ ਵਾਲਾ ਯਾਰ।
ਕਾਹਦੇ ਵਾਲਾ? ਰੋਟੀ ਆ।
ਅੱਗੇ ਨੂੰ ਦੇਖ ਹੁੰਦੇ ਆ।
ਉਧਰ ਨੂੰ ਚਲੀ ਜਾਂਦੇ ਆ, ਉਧਰ ਨੂੰ ਚਲੀ ਜਾਂਦੇ ਆ ਧਿਆਨ ਨਾਲ। ਹੁਣ ਹੁਣ ਤਾਂ ਅੰਦਰ ਡਿੱਗੀ ਆ ਨਾ। ਓਏ ਹੁਣ ਤਾਂ ਅੰਦਰ ਡਿੱਗੀ ਆ ਬਾਈ, ਹੁਣ ਹੁਣ ਤਾਂ ਅੰਦਰ ਡਿੱਗੀ ਆ ਮੈਂ ਕਿਹਾ।
ਓਏ ਆਹ ਛੋਟਾ ਨਾ ਬਾਰਡਰ ਆਪਣਾ। ਓਏ ਆ ਗਏ ਯਾਰ, ਇਧਰੋਂ ਨਾ
ਨਾ ਜੋ ਵੀ ਨਾ ਕਰੇ, ਇਹਨੂੰ ਆਖਿਆ ਵੀ ਬਣ ਜੂਗਾ।